ਬਈ ਬਹੁਤਾ ਗੰਦ ਪਿਆ ਸੀ, ਪੰਚਾਇਤ ਨੇ ਰੱਲੇ ਦੀ ਨੇ ਬਹੁਤ ਸੋਹਣਾ ਕੰਮ ਕਰਿਆ। ਉਹ ਤੋਂ ਲੈ ਕੇ ਬੰਦ ਪਿਆ ਸੀ ਨਾਲ ਆਹ ਸਾਰੀ।
ਕੈ ਕੈ ਸਾਲਾਂ ਤੋਂ ਬੰਦ ਪਿਆ ਸੀਗਾ ਇਹ?
ਮੀਂਹ ਆਉਂਦਾ ਸੀਗਾ। ਉਹ ਪਿੱਛੇ ਦੀ ਬੰਦ ਪਿਆ ਸੀ ਬਈ, ਬਾਹਲਾ ਗੰਦ ਸੀਗਾ। ਪੰਚਾਇਤ ਬਹੁਤ ਸੋਹਣਾ ਕੰਮ ਕਰਦਾ ਭਗਵਾਨ, ਬਹੁਤ ਵਧੀਆ ਕੰਮ ਕਰਦਾ ਬਈ ਸਾਰੀ ਪੰਚਾਇਤ ਦੀ ਵਧੀਆ ਕੰਮ ਵਧੀਆ ਕੰਮ ਕਰਦੀ।
ਅੱਛਾ। ਬਾਹਲਾ ਬੁਰਾ ਹਾਲ ਪਿਆ ਮੀਂਹ ਦਾ ਕਰਕੇ ਵੀ, ਹਨਾ?
ਬਾਹਲਾ ਬੁਰਾ ਹਾਲ ਮੀਂਹ ਦਾ ਕਰਕੇ ਪਿੱਛੇ ਪਾਣੀ ਚੜ ਜਾਂਦਾ ਸੀ।
ਹੋਰ ਤਾਂ ਡੇਰੇ ਦੇ ਮੂਹਰੇ ਵੀ ਲੋਕਾਂ ਦੇ ਪੈਰ ਖਰਾਬ ਹੁੰਦੇ ਸੀਗੇ।
ਹਾਂ, ਬਹੁਤ ਸੋਹਣਾ ਕੰਮ ਕਰ ਰਹੀ ਹੈ ਬਈ ਪੰਚਾਇਤ।
ਚਲੋ ਠੀਕ ਆ ਬਈ, ਧੰਨਵਾਦ।
ਬਈ ਬਾਹਲਾ ਗੰਦ ਪਿਆ ਸੀ ਪੰਜ ਸੱਤ ਸਾਲਾਂ ਦਾ, ਬਾਹਲਾ ਬੁਰਾ ਹਾਲ ਸੀ। ਮੀਂਹ ਆਉਂਦਾ ਸੀ, ਪਿੱਛੇ ਚੜ ਜਾਂਦਾ ਸੀ ਪਾਣੀ ਸਾਰਾ ਸਾਰਾ ਨਾ। ਬਹੁਤ ਸੋਹਣਾ ਕੰਮ ਕਰਦੇ ਪੰਚਾਇਤ ਬਈ।
ਚੱਲ ਹੁਣ ਤਾਂ ਵਧੀਆ ਹੋ ਗਿਆ ਸਾਫ਼।
ਹਾਂ, ਪੂਰਾ ਵਧੀਆ ਸਾਫ ਹੋ ਗਿਆ ਬਈ ਪੂਰਾ।
ਚੱਲ ਠੀਕ ਆ, ਓਕੇ।
ਬਾਕੀ ਕਰੀ ਜਾਂਦੇ ਆ ਕੰਮ।
ਹਾਂ ਹਾਂ ਹਾਂ, ਵਧੀਆ ਹੋ ਜੂ।
ਹਾਂ, ਕਰੀ ਜਾਂਦੇ ਆ ਬਈ।